ਤਿੰਨ ਬਹਾਦਰਾਂ ਦਾ ਨਾਮ ਮੇਰੇ ਪਾਤਸ਼ਾਹ ਨੇ ਆਪ ਰੱਖਿਆ। ਪਹਿਲੇ ਨੰਬਰ ਤੇ ਮੀਰੀ ਤੇ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਹਨੂੰ ਮੀਰੀ ਤੇ ਪੀਰੀ ਦੇ ਮਾਲਕ ਕਹਿੰਦੇ ਪਾਤਸ਼ਾਹ ਨੇ। ਉਹਨਾਂ ਨੇ ਜਿੱਥੇ ਆ ਤੁਸੀਂ ਬੈਠੇ ਹੋ, ਇਹਦਾ ਨਾਮ ਗੁਰੂ ਛੇਵੇਂ ਪਾਤਸ਼ਾਹ ਨੇ ਰੱਖਿਆ। ਇਹਦਾ ਨਾਮ ਸੀ ਪਹਿਲਾਂ ਧਰਮਸ਼ਾਲਾ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਰੱਖਿਆ ਹਰੀ ਦਾ ਮੰਦਰ। ਛੇਵੇਂ ਪਾਤਸ਼ਾਹ ਨੇ ਇਹਦਾ ਨਾਮ ਰੱਖਿਆ ਗੁਰੂ ਦਾ ਦੁਆਰਾ। ਇਹ ਛੇਵੇਂ ਪਾਤਸ਼ਾਹ ਦੀ ਕਿਰਪਾ ਹੈ। ਤੇ ਪਾਤਸ਼ਾਹ ਕਹਿੰਦੇ ਇਹਦਾ ਨਾਮ ਗੁਰਦੁਆਰਾ ਤਾਂ ਹੈ, ਇਹਦੇ 'ਚ ਪੰਜ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਭੁੱਖਿਆਂ ਲਈ ਭੋਜਨ, ਆਏ ਗਏ ਮੁਸਾਫਰਾਂ ਲਈ ਮੰਜਾ ਬਿਸਤਰਾ, ਬੱਚਿਆਂ ਲਈ ਵਿੱਦਿਆ, ਦਵਾਈ ਤੇ ਵੱਡਿਆਂ ਲਈ ਆਤਮ ਗਿਆਨ, ਕੀਰਤਨ, ਕਥਾ। ਤੇ ਇਹਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹ ਧੀ ਤੇ ਗਊ ਦੀ ਇੱਜ਼ਤ ਰੱਖਣ ਵਾਸਤੇ ਜ਼ਾਲਮ ਨਾਲ ਲੋਹਾ ਲੈਣ ਵਾਲੀ ਹੋਵੇ ਤਾਂ ਇਹਦਾ ਨਾਮ ਗੁਰਦੁਆਰਾ ਹੈ। ਕਹਿੰਦੇ 100 ਫੁੱਟ ਦਾ ਨਿਸ਼ਾਨ ਸਾਹਿਬ ਚੜਾ ਦਿਓ, ਗੁਰਦੁਆਰਾ ਨਹੀਂ। ਪੱਥਰ ਕਿੰਨਾ ਮਰਜ਼ੀ ਮਹਿੰਗਾ ਲਾ ਦਿਓ, ਗੁਰਦੁਆਰਾ ਨਹੀਂ। ਇਹ ਚੀਜ਼ਾਂ ਮਹਾਰਾਜਾ ਰਣਜੀਤ ਸਿੰਘ ਤੱਕ ਕਾਇਮ ਰਹੀਆਂ। ਜਦੋਂ ਸਾਧਾਂ ਦੇ ਹੱਥ ਫਿਰ ਇਹ ਡੋਰ ਆ ਗਈ, ਉਹਨਾਂ ਜਿਹੜੀਆਂ ਚੀਜ਼ਾਂ ਸੀ ਫਿਰ ਖਤਮ ਕਰਤੀਆਂ। ਅੱਜ ਜਿੱਥੇ ਚੰਗੀ ਕਮੇਟੀ ਹੈ, ਮਹਾਂਪੁਰਸ਼ ਨੇ, ਉੱਥੇ ਚੀਜ਼ਾਂ ਅੱਜ ਮੌਜੂਦ ਨੇ, ਚੱਲ ਰਹੀਆਂ ਨੇ। ਛੇਵੇਂ ਪਾਤਸ਼ਾਹ ਨੇ ਨਾਮ ਰੱਖਿਆ ਗੁਰੂ ਦਾ ਦੁਆਰਾ। ਇੱਕ ਹੋਰ ਕਿਰਪਾ ਕੀਤੀ ਪਾਤਸ਼ਾਹ ਨੇ, ਜਿਹੜੇ ਪੰਜ ਆਪਾਂ ਸਰ ਮੰਨਦੇ ਆ, ਅੰਮ੍ਰਿਤਸਰ ਸਾਹਿਬ, ਰਾਮਸਰ ਸਾਹਿਬ, ਵਿਵੇਕਸਰ ਸਾਹਿਬ, ਸੰਤੋਖਸਰ ਸਾਹਿਬ, ਜਿਹਦਾ ਪੰਜਵਾਂ ਨਾਮ ਛੇਵੇਂ ਪਾਤਸ਼ਾਹ ਨੇ ਰੱਖਿਆ ਕੌਲ ਸਰ। ਪੰਜ ਜਿਹੜੇ ਸਰ ਨੇ। ਇੱਕ ਕਿਰਪਾ ਹੋਰ ਕੀਤੀ ਪਾਤਸ਼ਾਹ ਨੇ, ਪਹਿਲਾ ਨਾਮ ਰੱਖਿਆ ਬਾਬਾ ਵਿਧੀ ਚੰਦ, ਬਹਾਦਰ ਬਾਬਾ ਵਿਧੀ ਚੰਦ। ਇਹਨੂੰ ਬਹਾਦਰ ਸ਼ਬਦ ਪ੍ਰਾਪਤ ਹੋਇਆ ਹੈ ਬਾਬਾ ਵਿਧੀ ਚੰਦ ਨੂੰ। ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਹਨੇ ਚੌਥੇ ਜੰਗ ਕਰਤਾਰਪੁਰ ਵਿੱਚ ਜੰਗ ਲੜਿਆ, ਤੇਗ ਵਾਹੀ, ਤੇ ਗੁਰੂ ਤੇਗ ਬਹਾਦਰ ਨੂੰ ਤਿਆਗ ਮੱਲ ਕਹਿੰਦੇ ਸੀ ਤੇ ਨਾਮ ਰੱਖ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ। ਇੱਕ ਦਾ ਨਾਮ ਦਸਵੇਂ ਪਾਤਸ਼ਾਹ ਨੇ ਰੱਖਿਆ, ਉਹ ਰੱਖਿਆ ਨੰਦੇੜ, ਜਿਹਦਾ ਨਾਮ ਬੰਦਾ ਸਿੰਘ ਸੀ ਤੇ ਪਾਤਸ਼ਾਹ ਕਲਗੀ ਵਾਲੇ ਨੇ ਨਾਮ ਰੱਖਤਾ ਬੰਦਾ ਸਿੰਘ ਬਹਾਦਰ। ਤਿੰਨ ਬਹਾਦਰ ਇਹ ਪਾਤਸ਼ਾਹ ਦੀ ਕਿਰਪਾ ਨਾਲ ਇਹਨਾਂ ਦਾ ਨਾਮ ਅੱਜ ਚੱਲਦਾ ਹੈ, ਰੱਖਿਆ ਗਿਆ ਹੈ।